ਕਹਾਣੀ ਸੱਚ ਝੂਠ ਦਾ ਨਿਬੇੜਾ। ਇੱਕ ਵਾਰ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ ਸੁਦਾਗਰ ਹੁੰਦਾ ਹੈ। ਉਸ ਦਾ ਵੱਡਾ ਵਪਾਰ ਸੀ। ਕਰਨੀ ਰੱਬ ਦੀ, ਇੱਕ ਦਿਨ ਉਹ ਬਿਮਾਰ ਹੋਇਆ ਅਤੇ ਮਰ ਗਿਆ। ਜਦੋਂ ਬਾਪ ਮਰ ਗਿਆ ਤਾਂ ਉਸ ਦਾ ਮੁੰਡਾ ਸੋਚਣ ਲੱਗਾ ਕਿ ਮੈਂ ਹੁਣ ਕੀ ਕਰਾਂ। ਸੋਚ-ਸੋਚ ਕੇ ਉਹ ਇੱਕ ਦਿਨ ਆਪਣੀ ਮਾਂ ਨੂੰ ਕਹਿਣ ਲੱਗਾ, "ਮਾਂ, ਮੈਨੂੰ 100 ਰੁਪਏ ਦੇ ਤਾਂ ਕਿ ਮੈਂ ਵੀ ਆਪਣੇ ਪਿਓ ਵਾਂਗ ਵਪਾਰ ਕਰ ਆਵਾਂ।" ਉਹ ਕਹਿੰਦੀ, "ਪੁੱਤਰ, ਜਿੰਨਾ ਕੁਝ ਤੇਰੇ ਪਿਓ ਦਾ ਹੈ ਸੀ, ਉਹ ਤਾਂ ਖਰਚ ਕਰ ਬੈਠੀ ਆਂ। ਹੁਣ ਪੈਸਾ ਤੇ ਮੇਰੇ ਕੋਲ ਹੈ ਨਹੀਂ।" ਉਹ ਕਹਿਣ ਲੱਗਾ ਕਿ ਹੁਣ ਭਾਵੇਂ ਕਿਤਿਓਂ ਲਿਆ, ਮੈਂ ਤੇ ਵਪਾਰ ਕਰਨਾ। ਮੈਨੂੰ 100 ਰੁਪਇਆ ਲਿਆ ਦੇ। ਉਸ ਦੀ ਮਾਂ ਨੇ ਗੁਆਂਢੀਆਂ ਤੋਂ ਫੜ ਫੜਾ ਕੇ ਉਸ ਨੂੰ 100 ਰੁਪਇਆ ਲਿਆ ਦਿੱਤਾ। ਉਹਨੇ ਕਿਹਾ ਕਿ ਇੱਕ ਗੜਵੀ ਤੇ ਇੱਕ ਰੱਸੀ ਵੀ ਲਿਆ ਦੇ ਤੇ ਮੈਨੂੰ ਤਿਆਰ ਕਰ ਦੇ। ਉਹਨੇ ਰੱਸੀ ਤੇ ਗੜਵੀ ਤਿਆਰ ਕਰਕੇ ਤੇ ਚੂਰੀ ਕੁੱਟ ਕੇ ਉਹਦੇ ਪੱਲੇ ਬੰਨ੍ਹ ਦਿੱਤੀ ਤੇ ਕਿਹਾ, "ਜਾ ਬੱਚਾ।" ਉਹ ਤੁਰ ਪੈਂਦਾ ਤੇ ਤੁਰਿਆ ਜਾਂਦਾ ਇੱਕ ਆਦਮੀ ਉਹਨੂੰ ਰਾਹ ਵਿੱਚ ਮਿਲ ਜਾਂਦਾ। ਉਹ ਰਾਹੇ ਰਾਹ ਤੁਰੇ ਜਾਂਦੇ ਆ, ਉਹ ਆਦਮੀ ਸੁਦਾਗਰ ਦੇ ਮੁੰਡੇ ਨੂੰ ਪੁੱਛਦਾ ਕਿ ਤੇਰਾ ਨਾਮ ਕੀ ਆ ਤੇ ਕਿੱਥੇ ਚੱਲਿਆ? ਉਹ ਆਂਹਦਾ, ਮੈਂ ਵਪਾਰ ਕਰਨ ਚੱਲਿਆ। ਉਹ ਫੇਰ ਆਂਹਦੇ, ਤੇਰਾ ਨਾਮ ਕੀ ਐ? ਉਹ ਦੱਸਦਾ, ਮੇਰਾ ਨਾਮ ਹੈਗਾ ਸੱਚਾ। ਸੁਦਾਗਰ ਦਾ ਮੁੰਡਾ ਉਸ ਨੂੰ ਪੁੱਛਦਾ ਕਿ ਤੇਰਾ ਨਾਮ ਕੀ ਆ? ਉਹ ਆਂਹਦਾ, ਮੇਰਾ ਨਾਮ ਏ ਝੂਠਾ। ਉਹ ਸੱਚਾ ਆਖਣ ਲੱਗਾ, ਆਪਾਂ ਤੇ ਫਿਰ ਭਰਾ ਈ ਆਂ। ਉਹ ਤੁਰੇ ਜਾਂਦੇ ਆ ਤੇ ਰਾਹ ਵਿੱਚ ਇੱਕ ਖੂਹ ਆਉਂਦਾ। ਸੱਚਾ ਕਹਿੰਦਾ, ਝੂਠਿਆ, ਆ ਆਪਾਂ ਇੱਥੇ ਬੈਠ ਕੇ ਰੋਟੀ ਖਾ ਲਈਏ। ਝੂਠਾ ਕਹਿੰਦਾ, ਜਿਵੇਂ ਤੇਰੀ ਮਰਜ਼ੀ। ਸੱਚਾ ਕਹਿੰਦਾ, ਤੂੰ ਗੜਵੀ ਤੇ ਡੋਰੀ ਲੈ ਜਾ ਤੇ ਖੂਹ ਵਿੱਚੋਂ ਪਾਣੀ ਕੱਢ ਲਿਆ। ਝੂਠੇ ਦੇ ਖ਼ਿਆਲ ਵਿੱਚ ਇਹ ਸੀ ਕਿ ਇਹ ਸੁਦਾਗਰੀ ਕਰਨ ਵਾਸਤੇ ਚੱਲਿਆ, ਇਹਦੇ ਕੋਲ ਪੈਸੇ ਬਹੁਤ ਹੋਣੇ ਆ। ਝੂਠਾ ਪਾਣੀ ਲੈਣ ਗਿਆ ਤੇ ਉਹਨੇ ਡੋਰੀ ਖੂਹ 'ਚ ਵਗਾਈ ਤੇ ਥੋੜ੍ਹੀ ਜਿਹੀ ਡੋਰੀ ਵੱਢ ਕੇ ਪਰ੍ਹਾਂ ਸੁੱਟ ਦਿੱਤੀ। ਉਹ ਪਾਣੀ ਕੱਢੇ ਤੇ ਡੋਰੀ ਛੋਟੀ ਹੋ ਗਈ ਸੀ, ਉਹ ਪਾਣੀ ਤੱਕ ਅੱਪੜੇ ਨਾ। ਉਹ ਜਾ ਕੇ ਸੱਚੇ ਨੂੰ ਕਹਿੰਦਾ ਕਿ ਮੇਰੀ ਬਾਂਹ ਨਹੀਂ ਪਾਣੀ ਤੱਕ ਅੱਪੜਦੀ, ਤੂੰ ਜਾ ਤੇ ਪਾਣੀ ਕੱਢ ਲਿਆ। ਸੱਚਾ ਡੋਰੀ ਤੇ ਗੜਵੀ ਲੈ ਕੇ ਜਾਂਦਾ ਤੇ ਪਹਿਲਾਂ ਬਹਿ ਕੇ ਗੜਵੀ ਖੂਹ 'ਚ ਵਹਾਉਂਦਾ, ਜਦ ਨਹੀਂ ਅੱਪੜਦੀ ਤਾਂ ਉਹ ਲੰਮਾ ਪੈ ਕੇ ਗੜਵੀ ਭਰਨ ਦੀ ਕੋਸ਼ਿਸ਼ ਕਰਦਾ। ਉੱਧਰੋਂ ਝੂਠੇ ਨੇ ਉਹਨੂੰ ਲੱਤਾਂ ਤੋਂ ਫੜ ਕੇ ਖੂਹ 'ਚ ਸੁੱਟ ਦਿੱਤਾ। ਸੱਚੇ ਨੇ ਆਪਣੇ ਸਾਫੇ ਦੇ ਪੱਲੇ ਚੂਰੀ ਬੱਧੀ ਸੀ ਤੇ ਪੈਸੇ ਵੀ ਸਾਫੇ ਦੇ ਪੱਲੇ ਬੱਧੇ ਸੀ। ਉਹ ਸਾਫਾ ਲੈ ਕੇ ਝੂਠਾ ਭੱਜ ਗਿਆ। ਹੁਣ ਸੱਚੇ ਤੋਂ ਖੂਹ ਵਿੱਚੋਂ ਨਿਕਲਿਆ ਨਹੀਂ ਜਾਂਦਾ। ਉਹ ਖੂਹ ਵਿੱਚ ਬੋਹੜ ਦੀਆਂ ਜੜ੍ਹਾਂ ਲਮਕਦੀਆਂ ਸਨ। ਉਹ ਜੜ੍ਹਾਂ ਫੜ ਕੇ ਬਹਿ ਗਿਆ। ਰਾਤ ਨੂੰ ਇੱਕ ਦਿਓ ਤੇ ਸੱਪ ਉਸ ਖੂਹ ਉੱਤੇ ਆਏ ਤੇ ਬੋਹੜ ਉੱਤੇ ਬਹਿ ਗਏ। ਸੱਪ ਦਿਓ ਨੂੰ ਕਹਿੰਦਾ ਕਿ ਕਿੱਥੇ ਰਹਿੰਦਾ? ਦਿਓ ਸੱਪ ਨੂੰ ਕਹਿੰਦਾ, ਕਿਤੇ ਕੋਈ ਸੁਣਦਾ ਨਾ ਹੋਵੇ। ਉਹ ਕਹਿੰਦਾ, ਇੱਥੇ ਕੌਣ ਸੁਣਦਾ ਹੋਊ? ਕਿਹਨੇ ਮਰਨਾ ਇੱਥੇ ਆਣ ਕੇ? ਦਿਓ ਆਂਹਦਾ ਕਿ ਮੈਂ ਫਲਾਣੇ ਰਾਜੇ ਦੀ ਲੜਕੀ ਵਿੱਚ ਰਹਿੰਦਾ। ਸੱਪ ਸਵਾਲ ਕਰਦਾ, ਜੇ ਤੈਨੂੰ ਉੱਥੋਂ ਕਿਸੇ ਕੱਢਣਾ ਹੋਵੇ ਤਾਂ ਕਿਵੇਂ ਨਿਕਲੇਂਗਾ? ਦਿਓ ਆਂਹਦਾ, ਇਸ ਬੋਹੜ ਦੀਆਂ ਜੜ੍ਹਾਂ ਜਿਹੜੀਆਂ ਲਮਕਦੀਆਂ ਨੇ, ਜੋ ਕੋਈ ਇਹਨਾਂ ਨੂੰ ਸੁਕਾ ਕੇ, ਕੁੱਟ ਕੇ ਨਸਵਾਰ ਵਾਂਗ ਉਹਦੇ ਨੱਕ ਨੂੰ ਸੁੰਘਾ ਦੇਵੇ ਤਾਂ ਮੈਂ ਉੱਥੋਂ ਜੂੰਹਾਂ ਛੱਡ ਜਾਵਾਂ।" ਇਹ ਸੁਣ ਕੇ ਸੱਚੇ ਨੇ ਉਸ ਬੋਹੜ ਦੀਆਂ ਥੋੜ੍ਹੀਆਂ ਜਿਹੀਆਂ ਜੜ੍ਹਾਂ ਤੋੜ ਕੇ ਆਪਣੀ ਜੇਬ ਵਿੱਚ ਪਾ ਲਈਆਂ। ਫੇਰ ਦਿਓ ਸੱਪ ਨੂੰ ਕਹਿੰਦਾ, "ਹੁਣ ਤੂੰ ਦੱਸ ਭਈ, ਤੂੰ ਕਿੱਥੇ ਰਹਿੰਦਾ?" ਸੱਪ ਕਹਿੰਦਾ ਕਿ ਇੱਥੋਂ ਫਲਾਣੀ ਥਾਂ 'ਤੇ ਐਨੀ ਦੂਰ ਇੱਕ ਰੁੱਖ ਆ, ਉਹਦੇ ਥੱਲੇ ਮੇਰੀ ਬਰਮੀ ਆ। ਉੱਥੇ ਸੱਤਾਂ ਪਾਤਸ਼ਾਹੀਆਂ ਦਾ ਖ਼ਜ਼ਾਨਾ ਏ ਤੇ ਉੱਥੇ ਮੈਂ ਰਹਿੰਦਾ। ਉਹ ਕਹਿੰਦਾ, ਜੋ ਤੈਨੂੰ ਉੱਥੋਂ ਕਿਸੇ ਨੇ ਕੱਢਣਾ ਹੋਵੇ ਤਾਂ ਤੂੰ ਕਿਵੇਂ ਨਿਕਲ ਸਕਦਾ? ਉਹ ਕਹਿੰਦਾ, ਜੋ ਮੈਨੂੰ ਕਿਸੇ ਨੇ ਉੱਥੋਂ ਕੱਢਣਾ ਹੋਵੇ ਤਾਂ ਉਹ ਇੰਜ ਕਰੋ, ਉਸੇ ਰੁੱਖ ਦੇ ਪੱਤੇ ਇਕੱਠੇ ਕਰ ਲਵੇ, ਉਹਨਾਂ ਪੱਤਿਆਂ ਦਾ ਜੋ ਧੂੰਆਂ ਹੋਵੇਗਾ, ਮੈਂ ਉਹਦੇ ਨਾਲ ਹੀ ਨਿਕਲ ਜਾਣਾ। ਸੱਚੇ ਨੇ ਉਹ ਗੱਲ ਵੀ ਯਾਦ ਕਰ ਲਈ। ਐਨੀ ਦੇਰ ਨੂੰ ਦਿਨ ਚੜ੍ਹ ਗਿਆ ਤੇ ਸੱਪ ਤੇ ਦਿਓ ਆਪਣੇ-ਆਪਣੇ ਰਸਤੇ ਪੈ ਜਾਂਦੇ ਨੇ। ਜਦੋਂ ਦਿਨ ਚੜ੍ਹਦਾ ਤੇ ਬਾਗੀ ਮੁੰਡੇ ਡੰਗਰ ਚਾਰਦੇ-ਚਾਰਦੇ ਉਸ ਖੂਹ 'ਤੇ ਆ ਜਾਂਦੇ ਨੇ। ਉਹਨਾਂ ਨੂੰ ਲੱਗੀ ਤੇਹ ਤੇ ਉਹ ਕੂਨਾ ਬਣਾ ਕੇ ਪਾਣੀ ਪੀਣ ਲੱਗਦੇ ਆ। ਥੱਲਿਓਂ ਸੱਚੇ ਨੇ ਕਿਹਾ, "ਭਰਾਓ, ਮੈਨੂੰ ਇੱਥੋਂ ਕੱਢੋ।" ਮੁੰਡੇ ਭੂਤ-ਭੂਤ ਕਰਦੇ ਨੱਠ ਜਾਂਦੇ ਆ। ਫਿਰ ਕੁਝ ਮੁੰਡੇ ਆਉਂਦੇ ਨੇ ਤੇ ਕਹਿੰਦੇ, "ਕੀ ਗੱਲ ਏ?" ਮੁੰਡੇ ਉਹਨਾਂ ਨੂੰ ਦੱਸਦੇ ਆ ਕਿ ਖੂਹ ਵਿੱਚ ਭੂਤ ਆ। ਉਹ ਖੂਹ 'ਤੇ ਆਉਂਦੇ ਨੇ ਤੇ ਪੁੱਛਦੇ ਨੇ, "ਤੂੰ ਕੌਣ ਏਂ?" ਉਹ ਕਹਿੰਦਾ ਕਿ ਮੈਂ ਫਲਾਣਾ ਆਦਮੀ ਆਂ ਤੇ ਆਹ ਮੇਰਾ ਨਾਮ ਏ। ਮੈਨੂੰ ਇੱਕ ਝੂਠਾ ਆਦਮੀ ਇੱਥੇ ਸੁੱਟ ਕੇ ਮੇਰੇ ਪੈਸੇ ਤੇ ਚੂਰੀ ਲੈ ਕੇ ਭੱਜ ਗਿਆ। ਰੱਬ ਦਾ ਵਾਸਤਾ, ਮੈਨੂੰ ਬਾਹਰ ਕੱਢੋ। ਮੁੰਡਿਆਂ ਨੇ ਆਪਣੀਆਂ ਪੱਗਾਂ ਜੋੜ ਕੇ ਉਹਨੂੰ ਬਾਹਰ ਕੱਢਿਆ। ਬਾਹਰ ਨਿਕਲ ਕੇ ਉਹਨੇ ਮੁੰਡਿਆਂ ਦਾ ਧੰਨਵਾਦ ਕੀਤਾ ਤੇ ਜਿਸ ਸ਼ਹਿਰ ਵਿੱਚ ਦਿਓ ਰਹਿੰਦਾ ਸੀ, ਉਸ ਸ਼ਹਿਰ ਨੂੰ ਰਵਾਨਾ ਹੋ ਤੁਰਿਆ। ਉੱਥੋਂ ਦਾ ਜਿਹੜਾ ਰਾਜਾ ਸੀ, ਉਸ ਦਾ ਹੁਕਮ ਸੀ, ਸ਼ਹਿਰ ਵਿੱਚ ਕੋਈ ਵੈਦ ਹਕੀਮ ਆਵੇ, ਉਸ ਨੂੰ ਮੇਰੇ ਪੇਸ਼ ਕੀਤਾ ਜਾਵੇ। ਜੇ ਉਹ ਮੇਰੀ ਲੜਕੀ ਨੂੰ ਰਾਜ਼ੀ ਕਰ ਦੇਵੇ ਤਾਂ ਮੈਂ ਉਸ ਨੂੰ ਲੜਕੀ ਦਾ ਡੋਲਾ ਤੇ ਅੱਧਾ ਰਾਜ ਦਿੱਤਾ ਜਾਵੇਗਾ। ਜਿਹੜਾ ਵੀ ਵੈਦ ਹਕੀਮ ਉੱਥੇ ਜਾਂਦਾ, ਰਾਜਾ ਉਸ ਨੂੰ ਪਹਿਲਾਂ ਹੀ ਕਹਿ ਦਿੰਦਾ, ਜੋ ਲੜਕੀ ਰਾਜ਼ੀ ਨਾ ਹੋਈ ਤਾਂ ਮੈਂ ਤੈਨੂੰ ਚੱਕੀਆਂ ਦੀ ਸਜ਼ਾ ਦੇਵਾਂਗਾ, ਤੂੰ ਚੱਕੀ ਪੀਹਾਂ ਕਰੇਂਗਾ। ਕਈ ਹਕੀਮ ਉੱਥੇ ਚੱਕੀਆਂ ਪੀਹਣ ਡਏ ਸੀ, ਜਿਨ੍ਹਾਂ ਤੋਂ ਰਾਜੇ ਦੀ ਲੜਕੀ ਰਾਜ਼ੀ ਨਹੀਂ ਸੀ ਹੋਈ। ਰਾਜੇ ਦਾ ਹੁਕਮ ਸੀ ਕਿ ਜਿਹੜਾ ਵੀ ਆਦਮੀ ਕਿਸੇ ਵੈਦ ਹਕੀਮ ਨੂੰ ਮੇਰੇ ਕੋਲ ਫੜ ਕੇ ਲਿਆਵੇਗਾ, ਉਸ ਨੂੰ 5 ਰੁਪਏ ਇਨਾਮ ਦਿੱਤਾ ਜਾਵੇਗਾ ਤੇ ਉਹ ਆਪਣਾ ਇਨਾਮ ਉਸੇ ਵੇਲੇ ਲੈ ਕੇ ਚਲਾ ਜਾਵੇ। ਉੱਧਰੋਂ ਸੱਚਾ ਵੀ ਵੈਦ ਹਕੀਮ ਕਰਦਾ ਕਰਦਾ ਸ਼ਹਿਰ 'ਚ ਜਾ ਵੜਿਆ। ਇੱਕ ਸਿਪਾਹੀ ਭੱਜਾ-ਭੱਜਾ ਆਇਆ ਤੇ ਉਹਨੂੰ ਕਹਿੰਦਾ ਆ ਕੇ, "ਤੈਨੂੰ ਰਾਜੇ ਦੇ ਕੋਲ ਲੈ ਜਾਵਾਂ?" ਸੱਚਾ ਉਸ ਸਿਪਾਹੀ ਦੇ ਨਾਲ ਰਾਜੇ ਦੇ ਕੋਲ ਚਲਾ ਗਿਆ। ਰਾਜੇ ਨੇ ਸਿਪਾਹੀ ਨੂੰ 5 ਰੁਪਏ ਦੇ ਕੇ ਤੋਰ ਦਿੱਤਾ। ਜਦ ਉਹ ਸਿਪਾਹੀ ਚਲਾ ਗਿਆ ਤਾਂ ਰਾਜੇ ਨੇ ਸੱਚੇ ਨੂੰ ਕਿਹਾ, "ਜੇ ਲੜਕੀ ਰਾਜ਼ੀ ਕਰਦੈਂ ਤਾਂ ਲੜਕੀ ਦਾ ਡੋਲਾ ਤੇ ਅੱਧਾ ਰਾਜ-ਭਾਗ, ਨਹੀਂ ਤੇ ਆਹ ਚੱਕੀਆਂ ਵੇਖ ਲੈ, ਅੱਗੇ ਕਈ ਵੈਦ ਚੱਕੀਆਂ ਪੀਹਣ ਡਏ ਆ।" ਸੱਚੇ ਨੇ ਕਿਹਾ, "ਠੀਕ ਐ।" ਉਹਨੇ ਕਿਹਾ ਕਿ ਕੂੰਡਾ ਤੇ ਇੱਕ ਡੰਡਾ ਮੈਨੂੰ ਦੇ ਦਿਓ, ਏਥੇ ਥਾਂ ਦੇ ਦਿਓ, ਮੈਂ ਆਪਣੀ ਦਵਾ ਤਿਆਰ ਕਰ ਲਵਾਂ। ਉਹਨਾਂ ਨੇ ਉਹਨੂੰ ਕੂੰਡਾ, ਡੰਡਾ ਅਤੇ ਥਾਂ ਦੇ ਦਿੱਤੀ। ਉਹਨੇ ਜੜ੍ਹਾਂ ਸੁਕਾ ਕੇ, ਕੁੱਟ ਕੇ ਬਾਰੀਕ ਕਰ ਲਈਆਂ, ਪੁੜੀਆਂ ਬੰਨ੍ਹ ਕੇ ਬਾਦਸ਼ਾਹ ਨੂੰ ਦੇ ਦਿੱਤੀਆਂ, ਭਈ ਲੜਕੀ ਨੂੰ ਆਖੋ ਨਾਸਾਂ ਨੂੰ ਚੜ੍ਹਾ ਲਵੇ। ਜਦੋਂ ਲੜਕੀ ਨੇ ਉਹ ਦੋਵਾਂ ਨਾਸਾਂ ਨੂੰ ਚੜ੍ਹਾ ਲਈ ਤਾਂ ਦਿਓ ਉੱਥੋਂ ਜਿਉਂ ਨਿਕਲਿਆ, ਲੀਹਾਂ ਕਰ ਗਿਆ। ਰਾਜੇ ਨੇ ਉਹਦੀ ਸ਼ਾਦੀ ਸੱਚੇ ਨਾਲ ਕਰ ਦਿੱਤੀ, ਨਾਲੇ ਅੱਧਾ ਰਾਜ-ਭਾਗ ਦੇ ਦਿੱਤਾ ਤੇ ਅੱਡ ਮਹੱਲ ਪਾ ਦਿੱਤੇ। ਸੱਚੇ ਨੂੰ ਉੱਥੇ ਰਹਿੰਦਿਆਂ ਕੁਝ ਦਿਨ ਹੀ ਹੋਏ ਸਨ ਕਿ ਉਹ ਇੱਕ ਦਿਨ ਆਪਣੇ ਨੌਕਰ ਨੂੰ ਕਹਿੰਦਾ, "ਆ ਸ਼ਿਕਾਰ ਖੇਡਣ ਚੱਲੀਏ।" ਉਹ ਦੋਵੇਂ ਤੁਰੇ ਜਾਂਦੇ ਆ ਤੇ ਰਸਤੇ 'ਚ ਉਹਨਾਂ ਨੂੰ ਉਹ ਝੂਠਾ ਫੇਰ ਮਿਲ ਪੈਂਦਾ, ਕਿਤਿਓਂ ਤੁਰਿਆ ਆਉਂਦਾ। ਉਹ ਵੇਂਹਦਾ, ਭਈ ਇਹ ਲੱਗਦਾ ਤੇ ਸੱਚਾ ਈ ਐ, ਇਹਨੇ ਰਾਜਿਆਂ ਵਾਲਾ ਬਾਣਾ ਪਾਇਆ, ਇਹ ਕਿਵੇਂ? ਮੈਂ ਤੇ ਇਹਨੂੰ ਖੂਹ 'ਚ ਸੁੱਟ ਕੇ ਆਇਆ ਸਾਂ। ਉਹ ਲਾਗੇ ਆ ਕੇ ਸ਼ਰਮਿੰਦਾ ਹੋਇਆ ਉਹਨੂੰ ਜੱਫੀ ਪਾ ਲੈਂਦਾ। ਉਹਨੇ ਵੀ ਅੱਗੋਂ ਜੱਫੀ ਪਾਈ, ਭਈ ਭਰਾਵਾਂ ਬੜੇ ਚਿਰ ਬਾਅਦ ਮਿਲਿਆ। ਸੱਚੇ ਨੇ ਉਹਨੂੰ ਕਿਹਾ ਕਿ ਮੈਂ ਤੇ ਸ਼ਿਕਾਰ ਚੱਲਿਆਂ ਤੇ ਤੂੰ ਘਰ ਚੱਲ। ਉਹਨੇ ਉਹਨੂੰ ਇੱਕ ਨੌਕਰ ਨਾਲ ਦਿੱਤਾ ਤੇ ਕਿਹਾ, "ਮੇਰੇ ਮਹਿਲੀਂ ਲੈ ਜਾ ਤੇ ਰਾਣੀ ਨੂੰ ਆਖੀਂ ਕਿ ਇਹ ਮੇਰਾ ਭਰਾ ਏ, ਇਹਦੀ ਚੰਗੀ ਖਾਤਰ ਕਰੇ।" ਨੌਕਰ ਉਹਨੂੰ ਘਰ ਲੈ ਜਾਂਦੇ ਤੇ ਰਾਣੀ ਨੂੰ ਜਾ ਕੇ ਕਹਿੰਦੇ, "ਇਹ ਰਾਜੇ ਦਾ ਭਰਾ ਏ ਤੇ ਇਹਦੀ ਚੰਗੀ ਤੋਂ ਚੰਗੀ ਸੇਵਾ ਪੂਰੀ ਤਰ੍ਹਾਂ ਕਰਨੀ।" ਰਾਣੀ ਨੇ ਬਹੁਤ ਸੋਹਣੇ-ਸੋਹਣੇ ਪਦਾਰਥ ਬਣਾਏ, ਚੰਗਾ ਅੰਨ-ਪਾਣੀ ਬਣਾਇਆ, ਖੁਆਇਆ। ਉਹ ਝੂਠਾ ਅੰਨ-ਪਾਣੀ ਖਾ ਕੇ ਸਿਰ ਮਾਰਨ ਡਹਿ ਪਿਆ। ਰਾਣੀ ਲੁਕ ਕੇ ਸਾਰਾ ਕੁਝ ਵੇਂਹਦੀ ਸੀ। ਉਹ ਕਹਿੰਦੀ, "ਭਲਿਆ ਲੋਕਾ, ਮੈਂ ਵਧੀਆ ਤੋਂ ਵਧੀਆ ਪਦਾਰਥ ਬਣਾਏ ਤੇ ਤੈਨੂੰ ਖੁਆਏ, ਤੂੰ ਅਜੇ ਵੀ ਸਿਰ ਮਾਰਦੈਂ?" ਉਹ ਕਹਿੰਦਾ, "ਰਾਣੀ, ਮੈਂ ਅੰਨ-ਪਾਣੀ ਵੱਲੋਂ ਨਹੀਂ ਸਿਰ ਮਾਰਿਆ। ਮੈਨੂੰ ਤੇ ਇਹ ਆਉਂਦਾ ਭਈ ਇਹ ਸਾਡੇ ਪਿੰਡ ਦਾ ਚਮਾਰ ਤੇ ਤੂੰ ਰਾਜੇ ਦੀ ਲੜਕੀ, ਤੇਰਾ ਵਿਆਹ ਇਹਦੇ ਨਾਲ ਕਿਸ ਤਰ੍ਹਾਂ ਹੋ ਗਿਆ?" ਉਹ ਰਾਤ ਨੂੰ ਆਪਣੇ ਮਾਂ-ਬਾਪ ਦੇ ਘਰ ਜਾਂਦੀ ਆ ਤੇ ਉਹਨਾਂ ਕੋਲ ਜਾ ਕੇ ਰੋਂਦੀ ਕੁਰਲਾਉਂਦੀ ਆ, "ਤੁਸੀਂ ਚਮਾਰ ਨਾਲ ਮੇਰਾ ਵਿਆਹ ਕਰਤਾ।" ਜਦੋਂ ਰਾਜੇ ਨੇ ਇਹ ਗੱਲ ਸੁਣੀ ਤੇ ਉਸ ਨੂੰ ਬੜਾ ਗੁੱਸਾ ਆਇਆ ਤੇ ਉਹਨੇ ਉਸ ਦੇ ਮਹੱਲਾਂ ਦੇ ਅੱਗੇ ਪਊਏ ਮੂਧੇ ਮਰਵਾ ਦਿੱਤੇ, ਭਈ ਦੇਸ਼ ਨਿਕਾਲਾ ਐ। ਜਦੋਂ ਸੱਚਾ ਸ਼ਿਕਾਰ ਖੇਡ ਕੇ ਵਾਪਸ ਮੁੜਿਆ ਤਾਂ ਉਹਨੇ ਵੇਖਿਆ ਅੱਗੇ ਪਊਏ ਮੂਧੇ ਵੱਜੇ ਨੇ। ਉਹ ਪਹਿਰੇਦਾਰ ਨੂੰ ਕਹਿਣ ਲੱਗਾ, "ਕੀ ਗੱਲ?" ਉਹ ਵੀ ਕਹਿਣ ਲੱਗਾ, "ਭਈ ਤੈਨੂੰ ਬਾਦਸ਼ਾਹ ਦਾ ਹੁਕਮ ਏ, ਇੱਥੋਂ ਈ ਵਾਪਸ ਮੁੜ ਜਾ।" ਸੱਚਾ ਕਹਿਣ ਲੱਗਾ, "ਚਲੇ ਤੇ ਮੈਂ ਜਾਨਾਂ, ਮੈਨੂੰ ਇੱਕ ਵਾਰ ਬਾਦਸ਼ਾਹ ਨਾਲ ਗੱਲ ਤੇ ਕਰ ਲੈਣ ਦਿਓ, ਫੇਰ ਮੈਂ ਚਲਾ ਜਾਊਂ।" ਸਿਪਾਹੀ ਬਾਦਸ਼ਾਹ ਕੋਲ ਗਿਆ ਕਚਹਿਰੀ 'ਚ ਤੇ ਉਹਨੂੰ ਕਿਹਾ, "ਆਹ ਗੱਲ ਆ, ਸੱਚਾ ਕਹਿੰਦਾ।" ਬਾਦਸ਼ਾਹ ਆਂਹਦਾ, "ਲੈ ਆਓ ਸੱਦ ਕੇ।" ਉਹ ਉਹਨੂੰ ਬੁਲਾ ਲਿਆਉਂਦੇ ਆ ਤੇ ਸੱਚਾ ਆ ਜਾਂਦਾ ਤੇ ਕਹਿੰਦਾ, "ਬਾਦਸ਼ਾਹ, ਤੇਰਾ ਹੁਕਮ ਸੀ ਲੜਕੀ ਨੂੰ ਰਾਜ਼ੀ ਕਰਨਾ ਤੇ ਜਿਹੜਾ ਰਾਜ਼ੀ ਕਰ ਦੇਊ, ਉਹਨੂੰ ਹੀ ਡੋਲਾ ਦੇਣਾ। ਤੂੰ ਉਦੋਂ ਕਿਉਂ ਨਾ ਜਾਤ ਪੁੱਛੀ?"
ਬਾਦਸ਼ਾਹ ਕਹਿੰਦੇ ਕਿ ਮੈਨੂੰ ਕੀ ਪਤਾ ਸੀ ਭਈ ਤੂੰ ਚਮਾਰ ਏਂ। ਸੱਚੇ ਨੇ ਕਿਹਾ ਕਿ ਤੁਸੀਂ ਕਿਸੇ ਦੀ ਗੱਲ ਸੁਣ ਕੇ ਮੇਰੇ 'ਤੇ ਇਲਜ਼ਾਮ ਲਾ ਦਿੱਤੇ। ਚਲੋ ਤੁਸੀਂ ਮੇਰੇ ਨਾਲ, ਮੈਂ ਤੁਹਾਨੂੰ ਸੱਤਾਂ ਬਾਦਸ਼ਾਹੀਆਂ ਦਾ ਧਨ ਪਟਾਉਨਾਂ। ਰਾਜਾ ਕਹਿੰਦਾ, ਇਹ ਕਿੱਥੋਂ ਪਟਾਏਂਗਾ ਧਨ? ਉਹ ਕਹਿੰਦਾ, ਮੇਰਾ ਆਪਣਾ ਧਨ ਦੱਬਿਆ ਏ, ਤੁਹਾਨੂੰ ਕੀ, ਮੈਂ ਜਿੱਥੋਂ ਮਰਜ਼ੀ ਪਟਾਵਾਂ। ਰਾਜੇ ਨੇ ਉਸ ਨੂੰ ਖੱਚਰਾਂ ਤੇ ਨੌਕਰ ਦਿੱਤੇ ਤੇ ਕਿਹਾ, ਜਾਓ ਪੁੱਟ ਕੇ ਲਿਆਓ। ਉਹ ਖੱਚਰਾਂ ਤੇ ਨੌਕਰ ਲੈ ਕੇ ਚਲਾ ਜਾਂਦਾ ਉਸ ਰੁੱਖ ਦੇ ਹੇਠਾਂ। ਉੱਥੇ ਜਾ ਕੇ ਉਹਦੇ ਪੱਤੇ ਇਕੱਠੇ ਕਰਦੇ ਆ, ਬਰਮੀ ਉੱਤੇ ਰੱਖ ਕੇ ਢੇਰ ਲਾ ਦਿੰਦੇ ਆ। ਜਦੋਂ ਸੱਪ ਨੂੰ ਧੂੰਆਂ ਆਉਂਦਾ ਤੇ ਉਹ ਭੱਜ ਜਾਂਦਾ ਉੱਥੋਂ ਨਿਕਲ ਕੇ। ਉਹਨਾਂ ਨੇ ਖਜ਼ਾਨਾ ਪੁੱਟਿਆ ਤੇ ਖੱਚਰਾਂ 'ਤੇ ਲੱਦ ਕੇ ਕਚਹਿਰੀ ਜਾ ਸੁੱਟਿਆ। ਬਾਦਸ਼ਾਹ ਇਹ ਵੇਖ ਕੇ ਝੂਠੇ ਨੂੰ ਗਾਲ੍ਹਾਂ ਕੱਢਦਾ ਤੇ ਆਪਣੀ ਕੁੜੀ ਨੂੰ ਵੀ ਗੁੱਸੇ ਹੁੰਦਾ ਕਿ ਤੂੰ ਕਿਸੇ ਦੇ ਆਖੇ ਲੱਗ ਕੇ ਮੈਨੂੰ ਦੱਸਣ ਭੱਜੀ ਆਈ ਏਂ ਭਈ ਇਹ ਚਮਾਰ ਆ। ਸੱਚਾ ਉੱਥੇ ਆ ਕੇ ਫੇਰ ਆਪਦੇ ਮਹੱਲਾਂ 'ਚ ਰਹਿਣ ਲੱਗ ਜਾਂਦਾ। ਝੂਠਾ ਫੇਰ ਫਿਰਦਾ ਫਿਰਾਂਦਾ ਉੱਥੇ ਆ ਗਿਆ। ਆ ਕੇ ਪਹਿਰੇਦਾਰਾਂ ਨੂੰ ਕਹਿੰਦਾ, ਮੈਂ ਸੱਚੇ ਰਾਜੇ ਨੂੰ ਮਿਲਣਾ, ਮੈਨੂੰ ਮਿਲਾਓ। ਪਹਿਰੇਦਾਰ ਜਾ ਕੇ ਕਹਿੰਦੇ ਆ ਰਾਜੇ ਨੂੰ ਭਈ ਤੈਨੂੰ ਇੱਕ ਝੂਠਾ ਮਿਲਣ ਆਉਂਦਾ, ਮਿਲਣਾ ਚਾਹੁੰਦਾ। ਉਹ ਆ ਜਾਵੇ ਕਿ ਨਾ ਆਵੇ? ਉਹਨੇ ਕਿਹਾ, ਭਈ ਆ ਜਾਵੇ। ਉਹ ਫੇਰ ਜੱਫੀਆਂ ਪਾ ਕੇ ਮਿਲੇ, ਬਹਿ ਜਾਂਦੇ ਆ। ਝੂਠਾ ਉਹਨੂੰ ਕਹਿੰਦਾ ਕਿ ਤੇਰੇ ਨਾਲ ਮੈਂ ਕਈ ਧੋਖੇਬਾਜ਼ੀਆਂ ਕੀਤੀਆਂ ਨੇ, ਪਰ ਕਿਵੇਂ ਤੂੰ ਬਚਦਾ ਰਿਹਾ ਤੇ ਤੈਨੂੰ ਇਹ ਬਾਦਸ਼ਾਹੀ ਕਿਵੇਂ ਮਿਲੀ? ਸੱਚਾ ਕਹਿੰਦਾ ਕਿ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ ਸੱਚਾ, ਸੱਚਾ ਹੀ ਰਹਿਣਾ ਤੇ ਜਿਹੜੇ ਖੂਹ 'ਚ ਤੂੰ ਮੈਨੂੰ ਸੁੱਟਿਆ ਸੈਂ, ਮੈਨੂੰ ਉਹਦੇ ਵਿੱਚੋਂ ਇਹ ਸਾਰੀਆਂ ਗੱਲਾਂ ਲੱਭੀਆਂ ਨੇ। ਝੂਠਾ ਕਹਿੰਦਾ, ਕਿਵੇਂ? ਸੱਚੇ ਨੇ ਸਾਰੀ ਗੱਲ ਖੋਲ੍ਹ ਕੇ ਦੱਸੀ। ਝੂਠਾ ਕਹਿੰਦਾ, ਜੇ ਤੂੰ ਕਹੇਂ ਤਾਂ ਮੈਂ ਨਾ ਉਸੇ ਖੂਹ 'ਚ ਜਾ ਕੇ ਛਾਲ ਮਾਰਾਂ, ਜੇ ਮੈਨੂੰ ਵੀ ਬਾਦਸ਼ਾਹੀ ਮਿਲ ਜਾਏ। ਸੱਚੇ ਨੇ ਕਿਹਾ, ਇਹ ਤੇਰੀ ਮਰਜ਼ੀ ਹੈ। ਝੂਠਾ ਜਿਉਂ ਉੱਥੋਂ ਭੱਜਾ ਤੇ ਉਸੇ ਤਰ੍ਹਾਂ ਉਸੇ ਖੂਹ 'ਚ ਛਾਲ ਮਾਰ ਕੇ ਉਹ ਵੀ ਬੋਹੜ ਦੀਆਂ ਜੜ੍ਹਾਂ ਫੜ ਕੇ ਬਹਿ ਗਿਆ। ਉਹ ਦਿਓ ਤੇ ਸੱਪ ਫੇਰ ਰਾਤ ਨੂੰ ਉੱਥੇ ਇਕੱਠੇ ਹੁੰਦੇ ਆ। ਉਹ ਦਿਓ ਸੱਪ ਨੂੰ ਕਹਿੰਦਾ, ਭਈ ਤੂੰ ਸਾਰੀ ਗੱਲ ਪੁੱਛੀ ਤੇ ਮੈਂ ਦੱਸੀ। ਮੈਨੂੰ ਇੰਜ ਲੱਗਦਾ ਜਿਵੇਂ ਇੱਥੇ ਕੋਈ ਆਪਣੀਆਂ ਗੱਲਾਂ ਸੁਣਦਾ ਰਿਹਾ ਹੋਵੇ। ਮੈਨੂੰ ਤੇ ਉਹਨਾਂ ਰਾਜੇ ਦੀ ਲੜਕੀ ਵਿੱਚੋਂ ਭਜਾ ਦਿੱਤਾ। ਸੱਪ ਕਹਿੰਦਾ, ਮੇਰਾ ਵੀ ਸਾਰਾ ਧਨ ਕੋਈ ਪੁੱਟ ਕੇ ਲੈ ਗਿਆ। ਸੱਪ ਦਿਓ ਨੂੰ ਕਹਿੰਦਾ ਕਿ ਮੈਂ ਤੇ ਵੇਖ ਨਹੀਂ ਸਕਦਾ, ਤੂੰ ਹੀ ਹੇਠਾਂ ਹੱਥ ਮਾਰ ਕੇ ਵੇਖ, ਅਜੇ ਵੀ ਕੋਈ ਆਪਣੀਆਂ ਗੱਲਾਂ ਨਾ ਸੁਣਦਾ ਹੋਵੇ। ਦਿਓ ਖੂਹ ਵਿੱਚ ਹੱਥ ਮਾਰ ਕੇ ਵੇਂਹਦਾ ਤੇ ਝੂਠੇ ਦੇ ਜੂੰਡੇ ਉਹਦੇ ਹੱਥਾਂ 'ਚ ਆ ਜਾਂਦੇ ਆ। ਉਹ ਖਿੱਚ ਕੇ ਉਹਨੂੰ ਬਾਹਰ ਲੈ ਆਉਂਦਾ। ਸੱਪ ਤੇ ਦਿਓ ਰਲ ਕੇ ਗੁੱਸੇ ਨਾਲ ਉਹਦੀ ਚੰਗੀ ਭੁਗਤ ਸੁਧਾਰਦੇ ਆ।
ਤੇ ਉਹਨੂੰ ਉੱਥੇ ਹੀ ਮਾਰ ਦਿੰਦੇ ਆ। ਹੁਣ ਸੱਚੇ ਨੂੰ ਆਪਣੀ ਮਾਂ ਦੀ ਯਾਦ ਆਉਂਦੀ ਹੈ। ਉਹ ਰੱਥ ਲੈ ਕੇ ਬਾਦਸ਼ਾਹ ਤੋਂ ਛੁੱਟੀ ਲੈ ਕੇ ਆਪਣੇ ਪਿੰਡ ਨੂੰ ਰਵਾਨਾ ਹੁੰਦੇ ਆ। ਚਲੇ ਆਉਂਦੇ ਆ, ਉਹ ਖੂਹ 'ਤੇ ਆ ਜਾਂਦੇ ਆ। ਜਦ ਉਹ ਖੂਹ 'ਤੇ ਆਉਂਦੇ ਆ ਤਾਂ ਸੱਚੇ ਨੂੰ ਪਿਛਲੀ ਗੱਲ ਯਾਦ ਆਉਂਦੀ ਹੈ। ਦੁਪਹਿਰ ਹੋਈ ਹੈ ਤੇ ਉਹ ਬਾਗੀ ਮੁੰਡੇ ਵੀ ਖੂਹ 'ਤੇ ਆਪਣਾ ਮਾਲ ਡੰਗਰ ਬਿਠਾਲ ਕੇ ਖੇਡਣ ਡਏ ਆ। ਸੱਚੇ ਨੇ ਆਪਣੇ ਨੌਕਰ ਨੂੰ ਘੱਲਿਆ, ਭਈ ਉਹਨਾਂ ਮੁੰਡਿਆਂ ਨੂੰ ਸੱਦ ਕੇ ਲਿਆ। ਮੁੰਡੇ ਡਰਦੇ ਪਹਿਲਾਂ ਆਉਂਦੇ ਨਹੀਂ, ਫੇਰ ਕਹਿਣ 'ਤੇ ਉਹ ਆ ਜਾਂਦੇ ਆ। ਉਹ ਆਏ ਤੇ ਸੱਚੇ ਨੇ ਪੁੱਛਿਆ ਕਿ ਤੁਸੀਂ ਕੋਈ ਬੰਦਾ ਕਦੀ ਇਸ ਖੂਹ 'ਚੋਂ ਕੱਢਿਆ ਸੀ? ਉਹਨਾਂ ਸਾਰਿਆਂ ਆਪਣੇ ਨਾਮ ਦੱਸ ਦਿੱਤੇ। ਉਹ ਕਹਿੰਦਾ, ਆਓ ਇੱਧਰ, ਤੇ ਉਹਨਾਂ ਨੂੰ ਪੈਸੇ ਦੇ ਕੇ ਕਹਿੰਦਾ, ਉਹ ਮੈਂ ਹੀ ਸੀ। ਮੈਂ ਹੁਣ ਬਾਦਸ਼ਾਹ ਬਣ ਗਿਆ। ਉਹਨਾਂ ਮੁੰਡਿਆਂ ਨੇ ਕਿਹਾ ਕਿ ਇੱਥੇ ਇੱਕ ਹੋਰ ਆਦਮੀ ਮਰਿਆ ਪਿਆ ਸੀ, ਉਹ ਕੌਣ ਸੀ? ਸੱਚੇ ਨੇ ਸੋਚਿਆ ਕਿ ਝੂਠਾ ਹੀ ਹੋਵੇਗਾ। ਉੱਥੇ ਅੱਗੇ ਚੱਲ ਕੇ ਉਹ ਆਪ ਦੇ ਪਿੰਡ ਪਹੁੰਚ ਜਾਂਦੇ ਆ ਤੇ ਪਹੁੰਚ ਕੇ ਉਹ ਡੇਰਾ ਲਾ ਲੈਂਦੇ ਆ। ਉਸ ਪਿੰਡ ਦੇ ਰਾਜੇ ਨੇ ਸੋਚਿਆ ਭਈ ਕੋਈ ਹੋਰ ਰਾਜਾ ਮੇਰੇ 'ਤੇ ਚੜ੍ਹਾਈ ਕਰਕੇ ਆ ਗਿਆ। ਉਹਨੇ ਵਜ਼ੀਰ ਨੂੰ ਘੱਲਿਆ ਕਿ ਪੁੱਛ ਇਹ ਕੀ ਕਰਨ ਆਇਆ। ਵਜ਼ੀਰ ਗਿਆ ਤੇ ਉਹਨੇ ਪੁੱਛਿਆ। ਉਹ ਕਹਿੰਦਾ, ਮੈਂ ਸੁਦਾਗਰ ਦਾ ਲੜਕਾ ਹਾਂ ਤੇ ਮੈਂ ਲੜਾਈ ਕਰਨ ਨਹੀਂ ਆਇਆ। ਰਾਜੇ ਨੂੰ ਵਜ਼ੀਰ ਨੇ ਦੱਸਿਆ ਤੇ ਰਾਜਾ ਆਇਆ ਤੇ ਬੜੇ ਖੁਸ਼ ਹੋ ਕੇ ਮਿਲੇ। ਉਹਦੀ ਮਾਂ ਨੂੰ ਵੀ ਪਤਾ ਲੱਗਾ, ਉਹ ਵੀ ਆਈ, ਬੜੀ ਖੁਸ਼ ਹੋਈ। ਸੱਚੇ ਨੂੰ ਮਿਲ ਕੇ ਸਾਰੇ ਪਿੰਡ ਵਾਲੇ ਬੜੇ ਖੁਸ਼ ਹੋਏ। ਧੰਨਵਾਦ।